ਤਨ ਮਨ ਦੇਇ ਨ ਅੰਤਰ ਰਾਖੈ।
ਤਨ ਮਨ ਧਨ ਸੌਂਪ ਦਿੰਦੇ ਨੇ ਫਿਰ ਗੁਰ ਕੋ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ
ਪਾਈਐ।
ਸਾਰੇ ਥੋਕ ਪ੍ਰਾਪਤ ਹੋ ਜਾਂਦੇ ਨੇ ਉਹਨਾਂ ਨੂੰ। ਤਨ ਮਨ ਧਨ ਜੇ ਸੌਂਪ ਦਈਏ ਨਾ ਗੁਰ ਕੋ,
ਨਾ ਅੰਤਰ ਰਾਖੈ।
ਸੌਂਪਣਾ ਹੁੰਦਾ ਉਹਨੂੰ ਰਖਵਾਲਾ ਸੰਭਾਲ ਦੇਣਾ, ਉਹ ਕੋਈ ਘਾਟਾ ਹੀ ਨਹੀਂ ਪੈਣ ਦਿੰਦਾ। ਫਿਰ ਵੀ ਧਨ ਸਾਡੇ ਘਾਟੇ ਦਾ ਖਤਰਾ ਹੀ ਹੈ, ਉਹਨੂੰ ਦੇ ਸਿਆਣੇ ਬੰਦੇ ਕੋਲ ਦੇ ਦਈਏ, ਉਹ ਘਾਟਾ ਪੈਣ ਨਹੀਂ ਦਿੰਦਾ। ਤਨ ਮਨ ਧਨ ਸਭ ਸੌਂਪ ਗੁਰ ਕੋ ਹੋਰ ਗੱਲ ਹੈ, ਦੇ ਗੁਰ ਕੋ ਹੋਰ ਗੱਲ ਹੈ।
ਸਭ ਗੁਰ ਕੋ
ਰਹਿਣਾ ਤੁਹਾਡਾ ਹੀ ਹੈ, ਸੌਂਪਣਾ ਉਹਨੂੰ ਤਾਂ।
ਕਸਟਡੀ ਉਹਦੀ
ਉਹ ਤੁਹਾਡੇ ਬਿਹਾਫ ਤੇ ਤੁਹਾਡਾ ਉਹ ਕਰ ਰਿਹਾ ਮੁਨਸ਼ੀ ਬਣ ਕੇ ਕੰਮ, ਮੁਨਸ਼ੀ ਬਣ ਕੇ ਕੰਮ ਕਰ ਰਿਹਾ।
ਰਖਵਾਲੀ
ਮਾਲਕ ਤੁਸੀਂ ਉਹਨਾਂ ਨੇ ਸੌਂਪਿਆ ਹੀ ਆ ਕਿਸੇ ਨੂੰ, ਕਹਿੰਦਾ ਵੀ ਮੈਂ ਸੰਭਾਲ ਕੇ ਆਇਆ ਖੇਤ ਦੀ ਡਿਊਟੀ, ਘਰ ਨੂੰ ਆ ਗਿਆ ਵੀ ਸਾਡੇ ਚਿੜੀਆਂ ਨਾ ਪੈਣ, ਤੂੰ ਡਿਊਟੀ ਸੰਭਾਲੀ ਥੋੜਾ ਚਿਰ, ਬਸ ਸੰਭਾਲ ਕੇ ਆਇਆ ਨਾ। ਮਾਲਕੀਅਤ ਨਹੀਂ ਬਦਲਦੀ ਹੁੰਦੀ। ਇਹ ਗੱਲ ਦੀ ਸਮਝ ਨਹੀਂ ਲੋਕਾਂ ਨੂੰ, ਕਹਿੰਦੇ ਪਤਾ ਨਹੀਂ ਮਾਲਕੀਅਤ, ਉਹ ਇਹਦਾ ਅਰਥ ਦੇਤਾ ਲਾਉਂਦੇ ਨੇ। ਸੰਭਾਲਣਾ ਹੋਰ ਗੱਲ ਹੈ, ਦੇਣਾ ਹੋਰ ਗੱਲ ਹੈ। ਉਹ ਮੈਨੇਜਰ ਨੂੰ ਬੈਂਕ ਸੰਭਾਲਿਆ ਹੁੰਦਾ ਕਿ ਉਹ ਦਿੱਤਾ ਹੁੰਦਾ ਤਾਂ ਬੈਨਾਮਾ ਕਰਦਾ ਬੈਂਕ ਦਾ ਵੀ ਤੇਰਾ ਹੀ ਹੈ, ਜਾਂ ਖਜ਼ਾਨਚੀ ਨੂੰ ਸਾਰੀ ਮਾਇਆ ਦੇ ਦਿੱਤੀ, ਸੰਭਾਲੀ ਹੋਈ ਹੈ ਉਹਦੀ, ਜ਼ਿੰਮੇਵਾਰ ਹੈ ਉਹ ਘਾਟੇ ਵਾਧੇ ਦਾ।
ਤੇ ਲੋਕਰ
ਸੰਭਾਲੀ ਹੋਈ ਚੀਜ਼ ਹੋਰ ਹੈ, ਦਿੱਤੀ ਹੋਈ ਗੱਲ ਹੋਰ ਹੁੰਦੀ। ਸੌਂਪ ਗੁਰ ਕੋ, ਉਹਨੂੰ ਕਹਿੰਦਾ ਵੀ ਤੂੰ ਘਾਟਾ ਵਾਧਾ, ਉਹ ਕਹਿੰਦਾ ਕੋਈ ਨਹੀਂ ਘਾਟੇ ਵਾਧਾ ਮੈਂ ਜ਼ਿੰਮੇਵਾਰ, ਤੂੰ ਆਪਣਾ ਹੋਰ ਕੰਮ ਕਰ ਜਿਹੜਾ ਕਰਨਾ ਹੈ, ਫਿਕਰ ਨਾ ਕਰ ਇਹਦਾ, ਇਹ ਕੰਮ ਤੇਰਾ ਮੈਂ ਕਰਦਾ, ਤੂੰ ਆਹ ਕਰ ਲੈ, ਆਹ ਗੱਲ ਹੈ ਇਹ ਮੈਂ ਦੇਖੂ ਤੇਰਾ ਘਾਟਾ ਵਾਧਾ, ਤੇਰਾ ਵਪਾਰ ਮੈਂ ਦੇਖੂ, ਕੋਈ ਘਾਟਾ ਨਾ ਪੈ ਜੇ ਕਿਸੇ ਵਾਲੇ।
ਤਨ ਮਨ ਦੇਇ ਨ ਅੰਤਰ ਰਾਖੈ।
ਤਨ ਮਨ ਇਸ ਤਰੀਕੇ ਨਾਲ ਦਿੰਦਾ, ਉਹ ਐ ਅੰਤਰ ਨਹੀਂ ਰੱਖਦਾ, ਉਹਨੂੰ ਪਤਾ ਹੈ ਭਰੋਸਾ ਵੀ ਮੇਰਾ ਘਾਟਾ ਤਾਂ ਸਭ ਮੇਤੇ ਪੈ ਜਵੇ, ਨਹੀਂ ਪੈਣ ਦੇਣਾ, ਫਰਕ ਰੱਖਦਾ ਹੀ ਨਹੀਂ ਹੈ। ਜੱਕਾ ਤੱਕਾ ਕਰਦਾ ਨਹੀਂ ਸੰਭਾਲਦਾ ਉਹ। ਇੱਕ ਹੁੰਦਾ ਜੱਕਾ ਵੀ ਮਨ ਦੇ ਵਿੱਚ ਇਹ ਨਹੀਂ ਰੱਖਦਾ ਵੀ ਕਿਤੇ ਸ਼ੰਕਾ ਨਹੀਂ ਰੱਖਦਾ ਹੈ, ਅੰਤਰ ਨਹੀਂ ਰੱਖਦਾ ਹੈ।
ਸ਼ੰਕਾ।
ਅਵਰਾ ਦੇਖ ਨ ਸੁਣੇ ਅਭਾਖੈ।
ਜੇ ਕੋਈ ਹੋਰ ਦੂਆ ਗੱਲ ਕਹਿ ਦੇਣਾ, ਕਹਿ ਵੀ ਦਿੰਦੇ ਨੇ ਵੀ ਤੈਂ ਇਹਨੂੰ ਕਿਉਂ ਸੰਭਾਲਤਾ, ਕਿਤੇ ਘਾਟਾ ਨਾ ਪਾ ਦੇਵੇ, ਉਹਦੀ ਸੁਣਦਾ ਹੀ ਨਹੀਂ। ਕਹਿੰਦਾ ਤੂੰ ਚੁੱਪ ਕਰ ਲੈ, ਤੂੰ ਬੜਾ ਸਿਆਣਾ, ਤੂੰ ਆਪਣਾ ਭਾਈ ਰੱਖ, ਮੈਨੂੰ ਐਵੇਂ ਠੀਕ ਹੈ।
ਅਵਰਾ ਦੇਖ ਨ ਸੁਣੇ ਅਭਾਖੈ।
ਨਾ ਤਾਂ ਉਹਦਾ ਦੇਖ ਕੇ ਕਿਸੇ ਨੂੰ, ਨਾ ਕਿਸੇ ਦੀ ਗੱਲ ਸੁਣ ਕੇ ਵੀ ਮੂੰਹੋਂ ਭਾਖੇ ਪੁੱਠੀ ਗੱਲ ਨਹੀਂ ਕੱਢਦਾ। ਭਾਖੇ ਪੁੱਠੀ ਗੱਲ ਕੱਢਣੀ ਵੀ ਹਾਂ ਯਾਰ ਗੱਲ ਤਾਂ ਠੀਕ ਹੈ, ਕਿਤੇ ਐਂ ਹੋ ਨਾ ਜਾਵੇ, ਸ਼ੰਕਾ ਵਾਲੀ ਗੱਲ ਕੋਈ ਨਹੀਂ ਮੂੰਹ ਚੋਂ ਆਉਣ ਦਿੰਦਾ। ਵਾਕਿਆ ਸ਼ੰਕਾ ਵਾਲੀ ਗੱਲ।